ਵਡਹੰਸ ਮਹੱਲਾ ਪਹਿਲਾ। ਜਿਨ ਜਗ ਸਿਰਜ ਸਮਾਇਆ।
ਹੇ ਭਾਈ, ਜਿਸ ਪਰਮੇਸ਼ਰ ਨੇ ਜਗਤ ਨੂੰ ਸਿਰਜ ਪੈਦਾ ਕਰਕੇ ਅਤੇ ਪਾਲਣਾ ਕਰਕੇ ਅੰਤ ਨੂੰ ਸਮਾਇਆ ਲੈ ਕੀਤਾ, ਪਰਲੋਂ ਕਰ ਦਿੱਤੀ ਹੈ,
ਸੋ ਸਾਹਿਬ ਕੁਦਰਤ ਜਾਣੋ ਵਾ।
ਉਹ ਮਾਲਕ ਹੈ, ਕੁਦਰਤ ਸ਼ਕਤੀ ਦਾ ਮਾਲਕ। ਜਾਣਨਾ ਕਰੋ ਵਾ ਵਿਸ਼ੇਸ਼ ਕਰਕੇ ਹੇ ਭਾਈ।
ਸੱਚੜਾ ਦੂਰ ਨਾ ਭਾਲੀਐ।
ਉਹ ਸੱਚਾ ਪਰਮੇਸ਼ਰ ਦੂਰ ਨਹੀਂ, ਉਹਦੀ ਭਾਲ ਕਰੀਏ ਦੂਰ ਨਹੀਂ ਭਾਲੀਦਾ।
ਘਟ ਘਟ ਸ਼ਬਦ ਪਛਾਣੋ ਵਾ।
ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਪਛਾਣਨਾ ਕਰੋ ਵਾ ਵਿਸ਼ੇਸ਼ ਕਰਕੇ। ਉਹ ਸਾਰੀਆਂ ਖਾਣੀਆਂ 'ਚ ਘਟਾਂ ਘਟਾਂ 'ਚ ਇੱਕ ਰਸ ਹੈ, ਘਟ ਸਰੀਰਾਂ ਵਿੱਚ ਘਟ ਅੰਤःਕਰਨਾਂ ਦੇ ਅੰਦਰ ਹੈ। ਉਹ ਸ਼ਬਦ ਦੀ ਕਮਾਈ ਕਰਕੇ ਪਛਾਣਨਾ ਕਰੋ ਵਾ ਉਸ ਦੇ ਤਾਈ।
ਸੱਚ ਸ਼ਬਦ ਪਛਾਣੋ ਦੂਰ ਨਾ ਜਾਣੋ।
ਸੱਚੇ ਨੂੰ ਗੁਰਾਂ ਦੇ ਸ਼ਬਦ ਕਰਕੇ ਪਛਾਣੋ ਭਾਈ, ਵਾਹਿਗੁਰੂ ਨੂੰ ਦੂਰ ਨਾ ਕਦੇ ਜਾਣੋ, ਹਰ ਵਕਤ ਅੰਗ ਸੰਗ ਹੈ।
ਜਿਨ ਇਹ ਰਚਨਾ ਰਾਚੀ।
ਉਹ ਕੌਣ ਹੈ? ਕਹਿੰਦੇ ਜਿਸ ਨੇ ਰਚਨਾ ਰਚਾਈ ਹੈ ਪੰਜਾਂ ਤੱਤਾਂ ਦੁਆਰਾ, ਚਾਰ ਖਾਣੀਆਂ ਦੁਆਰਾ, ਉਹ ਪਰਮੇਸ਼ਰ ਹੈ।
ਨਾਮ ਧਿਆਏ ਤਾਂ ਸੁਖ ਪਾਏ।
ਉਹ ਦੇ ਨਾਮ ਨੂੰ ਧਿਆਉਣਾ ਕਰੇ ਇੱਕ ਚਿੱਤ ਹੋ ਕੇ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ, ਤਾਂ ਸੁਖ ਸਰੂਪ ਨੂੰ ਪਾ ਸਕਦਾ ਹੈ।
ਬਿਨ ਨਾਵੈ ਪਿੜ ਕਾਚੀ।
ਨਾਮ ਤੋਂ ਬਿਨਾਂ ਤਾਂ ਪਿੜ ਬਾਜੀ ਭਾਈ ਕੱਚੀ ਹੈ ਸਾਰਿਆਂ ਦੀ। ਪਿੜ ਬਾਜੀ ਦੀ ਨਿਆਈ, ਜਿਵੇਂ ਪਿੜ ਬੰਨ ਕੇ ਖਿਲਾਰੀ ਖੇਲਦੇ ਐ, ਪਿੜ ਬੰਨ ਕੇ ਪਹਿਲਵਾਨ ਕੁਸ਼ਤੀ ਕਰਦੇ ਐ, ਇਵੇਂ ਸੰਸਾਰ ਦੇ ਜਨਮ ਧਾਰਨ ਦੀ ਇਹ ਪਿੜ ਬਾਜੀ ਜਿਹੜੀ ਹੈ ਇਹ ਕੱਚੀ ਹੈ।
ਜਿਨ ਥਾਪੀ ਵਿਦ ਜਾਣੈ ਸੋਈ।
ਜਿਸ ਵਾਹਿਗੁਰੂ ਨੇ ਥਾਪੀ ਸਥਾਪਨ ਕੀਤੀ ਹੈ ਸ੍ਰਿਸ਼ਟੀ, ਉਹ ਹੀ ਇਹਨਾਂ ਦੀ ਪਾਲਣਾ ਪੋਸ਼ਣ ਦੀ ਪਰਲੋਂ ਦੀ ਵਿਧੀ ਨੂੰ ਜਾਣਦਾ ਹੈ।
ਕਿਆ ਕੋ ਕਹੈ ਵਖਾਣੋ।
ਕੀ ਕੋਈ ਬਖਿਆਨ ਕਰਕੇ ਹੋਰ ਕਹਿ ਸਕਦਾ ਚਤੁਰ ਵਕਤਾ ਬਣ ਕੇ? ਪੂਰਨ ਨਹੀਂ ਕਿਹਾ ਜਾ ਸਕਦਾ, ਹਰ ਕੀ ਗਤ ਨਾ ਕੋ ਜਾਣੈ।
ਜਿਨ ਜਗ ਥਾਪ ਵਤਾਇਆ ਜਲ।
ਜਿਸ ਵਾਹਿਗੁਰੂ ਨੂੰ ਸਾਰੇ ਜਗਤ ਨੂੰ ਸਥਾਪਨ ਕੀਤਾ ਹੈ, ਪੈਦਾ ਕਰਕੇ ਪਾਲਣ ਪੋਸ਼ਣ ਕੀਤਾ ਹੈ, ਉਸ ਨੇ ਬਤਾਇਆ ਨਾ ਪਾਇਆ ਹੈ, ਵਤਾਇਆ ਨਾ ਫੇਰਿਆ ਹੈ ਜਾਲ ਮਾਇਆ ਦਾ। ਇਹ ਮਾਇਆ ਦਾ ਜਾਲ ਵੀ ਉਸੇ ਨੇ ਪਾਇਆ ਹੈ ਤੇ ਕਾਲ ਦਾ ਜਾਲ ਵੀ ਉਸੇ ਨੇ ਵਤਾਇਆ ਫੇਰਿਆ ਹੈ।
ਸੋ ਸਾਹਿਬ ਪਰਵਾਣੋ।
ਉਹ ਸਾਹਿਬ ਪ੍ਰਮਾਣਿਕ ਹੈ ਭਾਈ ਮਾਲਕ।
ਬਾਬਾ ਆਇਆ ਹੈ ਉਠ ਚੱਲਣਾ।
ਬਾਬਾ ਹੇ ਉੱਤਮ ਅਧਿਕਾਰੀ ਸੰਤੋ, ਜੋ ਸੰਸਾਰ ਵਿੱਚ ਆਇਆ ਹੈ ਭਾਈ, ਉਸ ਨੂੰ ਉੱਠ ਕਰਕੇ ਕੂਚ ਕਰਕੇ ਚਲੇ ਹੀ ਜਾਣਾ ਹੈ।
ਅਧ ਪੰਧੈ ਹੈ ਸੰਸਾਰੋ ਵਾ।
ਜਿਹੜਾ ਸੰਸਾਰ ਹੈ ਵਾ ਵਿਸ਼ੇਸ਼ ਕਰਕੇ ਜਾਣੋ, ਅੱਧ ਪੰਧਾ ਅੱਧ ਮਾਰਗ ਹੈ। ਚਾਹੇ ਤਾਂ ਵਾਹਿਗੁਰੂ ਵੱਲ ਚੱਲ ਪਏ ਇਸ ਮਨੁੱਖਾ ਜਨਮ ਨੂੰ ਪਾ ਕੇ, ਤੇ ਚਾਹੇ 84 ਲੱਖ ਵੱਲ ਨੂੰ ਤੁਰ ਪਏ, ਇਹਦੀ ਮਰਜ਼ੀ ਹੈ, ਅੱਧ ਵਿਚਾਲੇ ਹੈ।
ਇਹ ਜਿਸ ਪਾਸੇ ਚੱਲਣਾ ਚੱਲ ਪਏ, ਜਿਸ ਪਾਸੇ ਚੱਲੇਗਾ ਉਸ ਤਰ੍ਹਾਂ ਦਾ ਸਫਲਾ ਹੋਊ। ਜੇ ਤਾਂ ਮਨੁੱਖਾ ਦੇਹ ਨੂੰ ਪਾ ਕੇ ਵਾਹਿਗੁਰੂ ਵੱਲ ਚੱਲ ਪਏਗਾ ਤਾਂ ਪਰਮੇਸ਼ਰ ਦੀ ਪ੍ਰਾਪਤੀ ਹੋ ਜੂ। ਤੇ ਜੇ ਸੰਸਾਰ ਵੱਲ ਚੱਲ ਜੂ ਫਿਰ 84 ਲੱਖ ਜੂਨ ਦੀ ਕੈਦ ਹੈ। ਇਹ ਅੱਧ ਮਾਰਗ ਹੈ, ਸਾਰਾ ਸੰਸਾਰ ਜਿਹੜਾ ਹੈ ਅੱਧ ਵਿਚਾਲੇ ਦਾ ਮਾਰਗ ਹੈ। ਜਿਵੇਂ ਦੇਹਲੀ ਤੇ ਦੀਵਾ ਰੱਖ ਦਈਏ, ਉਹ ਨਾਲੇ ਅੱਧਾ ਚਾਨਣ ਅੰਦਰ ਕਰਦਾ ਨਾਲੇ ਬਾਹਰ ਕਰਦਾ, ਐਵੇਂ ਮਨੁੱਖਾ ਜਨਮ ਹੈ। ਇਹ ਅੱਧ ਮਾਰਗ ਹੈ ਸਾਰਾ ਸੰਸਾਰ, ਇਹਦੇ ਵਿੱਚ ਪਿਆ ਹੋਇਆ ਅੱਧ ਪੰਧ ਵਿੱਚ ਹੀ ਪਿਆ ਰਹਿੰਦਾ। ਜਿਹੜਾ ਸੰਸਾਰ 'ਚ ਪੈ ਜਾਂਦਾ, ਜਿਹੜਾ ਪਰਮਾਰਥ ਵੱਲ ਚੱਲ ਪੈਂਦਾ, ਉਹ ਅੱਧ ਚਾਨਣ ਸਰੂਪ ਦੇ ਪੰਧ ਰਸਤੇ ਗਿਆਨ ਤੇ ਪੈ ਜਾਂਦਾ ਸੰਸਾਰ 'ਚੋਂ ਉਲਟ ਕੇ।
ਸਿਰ ਸਿਰ ਸੱਚੜੈ ਲਿਖਿਆ।
ਸਿਰਫ ਸਿਰ ਸੱਚੇ ਪਾਤਸ਼ਾਹ ਜੀ ਨੇ ਜੀਆਂ ਦੇ ਕਰਮਾਂ ਅਨੁਸਾਰ ਲਿਖਿਆ ਹੈ।
ਦੁਖ ਸੁਖ ਪੁਰਬ ਵਿਚਾਰੋ ਵਾ।
ਜਿਹੜਾ ਦੁੱਖ ਪ੍ਰਾਪਤ ਹੋਣਾ ਜਾਂ ਸੁੱਖ ਪ੍ਰਾਪਤ ਹੋਣਾ, ਇਹ ਪੂਰਬਲੇ ਕਰਮਾਂ ਕੀਤਿਆਂ ਅਨੁਸਾਰ ਹੈ, ਵਿਚਾਰ ਲਓ। ਜੇ ਕਿਸੇ ਨੂੰ ਦੁੱਖ ਤੇ ਦੁੱਖ ਹੋਵੇਗਾ, ਜੇ ਕਿਸੇ ਨੂੰ ਸੁੱਖ ਪਹੁੰਚਾਏ ਤਾਂ ਸੁੱਖ ਹੋਵੇਗਾ। ਇਹ ਪੂਰਬਲੇ ਕਰਮਾਂ ਅਨੁਸਾਰ ਹੈ, ਵਿਚਾਰ ਨਾ ਕਰੋ।
ਦੁਖ ਸੁਖ ਦੀਆ ਜਿਹਾ ਕੀਆ,
ਜਿਹਾ ਜਿਹਾ ਅਸੀਂ ਕਰਤੱਵ ਕੀਤਾ ਉਹਦੇ ਅਨੁਸਾਰ ਪਰਮੇਸ਼ਰ ਦੁੱਖ ਵੀ ਸੁੱਖ ਵੀ ਦੇਣਾ ਕੀਤਾ ਹੈ।
ਸੋ ਨਿਵ ਹੈ ਜੀ ਨਾਲੇ।
ਉਹ ਸਾਰੇ ਜੀਆਂ ਦੇ ਨਾਲ ਨਿਭੂਗਾ। ਜਿਹੇ ਜਿਹੇ ਕਿਸੇ ਨੇ ਕਰਮ ਕੀਤੇ ਉਹ ਭੋਗਣੇ ਪੈਣਗੇ। ਅਵਸਮੇ ਭੁਗਤਵਿਅੰ Kirtan ਕਰਮ ਸ਼ਿਵਾ ਸ਼ੂ ਭੁਗਤਨ ਨ ਖੀਅਤੇ। ਭੋਗੇ ਤੋਂ ਬਗੈਰ ਖੈ ਨਹੀਂ ਹੋਣੇ। ਚੰਗੇ ਮੰਦੇ ਕਰਮ ਜ਼ਰੂਰ ਭੋਗਣੇ ਪੈਣਗੇ।
ਜਿਹੇ ਕਰਮ ਕਰਾਏ ਕਰਤਾ,
ਕਰਤਾ ਪੁਰਖ ਜਿਹੀ ਜਿਹੀ ਇਹਦੀ ਵਾਸ਼ਨਾ ਹੁੰਦੀ ਹੈ ਉਹਦੇ ਅਨੁਸਾਰ ਸਰੀਰ ਦੇ ਕੇ ਕਰਮਾਂ ਨੂੰ ਕਰਾਉਂਦਾ ਹੈ।
ਦੂਜੀ ਕਾਰ ਨਾ ਭਾਲੇ।
ਦੂਸਰੀ ਹੋਰ ਕਿਸੇ ਦੀ ਕਾਰ ਨਾ ਭਾਲੇ, ਕਿਸੇ ਨੂੰ ਦੋਸ਼ ਨਾ ਦੇਵੇ ਵੀ ਫਲਾਣੇ ਨੇ ਮੇਰੇ ਪਾਸੋਂ ਕਰਾਇਆ। ਕਰਾਉਂਦਾ ਕਰਤਾ ਹੈ ਪਰ ਇਹਦੀ ਵਾਸ਼ਨਾ ਅਨੁਸਾਰ ਕਰਾਉਂਦਾ ਹੈ।
ਦੂਜੀ ਕਾਰ ਨਾ ਭਾਲੇ।
ਦੂਸਰੀ ਕਿਸੇ ਦੀ ਕਾਰ ਭਗਤੀ ਨਾ ਭਾਲਦਾ, ਫਿਰ ਇਹ ਦੇਵੀ ਦੇਵਤਿਆਂ ਦੀ ਉਪਾਸਨਾ ਨਾ ਕਰੇ, ਵਾਹਿਗੁਰੂ ਦੀ ਭਗਤੀ ਕਰੇ, ਬਖਸ਼ਿਆ ਜਾਵੇਗਾ।
ਆਪ ਨਿਰਾਲਮ ਧੰਦੈ ਬਾਧੀ,
ਆਪ ਪਰਮੇਸ਼ਰ ਨਿਆਰਾ ਰਹਿੰਦਾ, ਸਾਰੀ ਸ੍ਰਿਸ਼ਟੀ ਧੰਦਿਆਂ 'ਚ ਬੰਨੀ ਹੋਈ ਹੈ।
ਕਰ ਹੁਕਮ ਛਡਾਵਣ ਹਾਰੂ।
ਗੁਰਾਂ ਦੁਆਰਾ ਜੀ ਤੋਂ ਹੁਕਮ ਮਨਾਉਣਾ ਕਰਦਾ, ਉਹਨੂੰ ਮਹਾਰਾਜ ਸਾਹਿਬ ਬ੍ਰਹਮ ਗਿਆਨ ਦੇ ਕੇ ਛਡਾਉਣ ਵਾਲਾ ਹੈ, ਮੁਕਤ ਕਰ ਲੈਣ ਵਾਲਾ ਵੀ ਆਪ ਹੀ ਹੈ ਜਿਹੜਾ ਹੁਕਮ ਮੰਨਣਾ ਕਰੇ।
ਅੱਜ ਕੱਲ ਕਰਦਿਆਂ ਕਾਲ ਵਿਆਪੈ,
ਹੁਕਮ ਮਹਾਰਾਜ ਅਸੀਂ ਮੰਨਦੇ ਨਹੀਂ, ਇੱਕੋ ਨਾਮ ਹੁਕਮ ਹੈ। ਕਹਿੰਦੇ ਅੱਜ ਨਹੀਂ ਸਾਥੋਂ ਨਾਮ ਜਪੇਗਾ, ਕੱਲ੍ਹ ਨੂੰ ਕਰਾਂਗੇ। ਇਸ ਪ੍ਰਕਾਰ ਅੱਜ ਕੱਲ੍ਹ ਕਰਦੇ ਆਜੂ ਦਾ ਕਾਲ ਹੋ ਜਾਂਦਾ ਤੇ ਇਹ ਕਾਲ ਅੰਤ ਦਾ ਸਮਾਂ ਆ ਕੇ ਵਿਆਪ ਜਾਂਦਾ ਹੈ।
ਦੂਜੈ ਭਾਏ ਵਿਕਾਰੂ।
ਇਹ ਦ્વੈਤ ਭਾਅ ਚਿਮੜਿਆ ਹੋਇਆ ਖੋਟੀਆਂ ਕਾਰਾਂ 'ਚ ਲੱਗਾ ਰਹਿੰਦਾ। ਤਬਦੀਲੀ ਨੂੰ ਪ੍ਰਾਪਤ ਹੁੰਦਾ ਜਿਹੜਾ ਦੂਜੇ ਭਾਅ 'ਚ ਬਾਲਕਪੁਣਾ ਗਿਆ, ਜਵਾਨੀ ਗਈ, ਇਵੇਂ ਬੁਢੇਪੇ ਤੋਂ ਮਗਰੋਂ ਅੰਤ ਦਾ ਵੇਲਾ ਆ ਗਿਆ।
ਇਸ ਪ੍ਰਕਾਰ ਸੰਸਦ ਦੀ ਸੰਸਾਰਾ ਵਿਕਾਰ ਭਾਵ ਨੂੰ ਪ੍ਰਾਪਤ ਹੁੰਦਾ ਜਾਂਦਾ ਸੰਸਾਰ।
ਜਮ ਮਾਰਗ ਪੰਥ ਨਾ ਸੁਝਈ।
ਜਮਾਂ ਦਾ ਮਾਰਗ ਜੇ ਮਾਰਗ ਕੇ ਗਣੇ ਜਾਹੇ ਨਾ ਕੋਸਾ, ਜਮਾਂ ਦੇ ਮਾਰਗ ਦੇ ਪੰਥ ਪੈਂਡਾ ਨਹੀਂ ਸੁਝਦਾ ਦਿਸਦਾ। ਲਿਖਿਆ ਹੈ ਗਰੁੜ ਪੁਰਾਣ ਵਿੱਚ ਕਿ 86,000 ਯੋਜਨ ਮਾਤ ਲੋਕ ਤੋਂ ਇਹ ਪੰਡ ਪੈਂਡਾ ਹੈ, ਜਿਸ ਦਾ ਹਰੋਜ਼ 200 ਤੋਂ ਉੱਤੇ ਕੋਹ ਹਰੋਜ਼ ਆਦਮੀ ਨੂੰ ਜੀਵ ਨੂੰ ਜਾਣਾ ਪੈਂਦਾ। ਪਾਪੀ ਨੂੰ ਧੂ ਕੇ ਲਿਜਾਂਦੇ ਹੈ ਅਤੇ ਪੁੰਨੀ ਨੂੰ ਅਸਵਾਰੀਆਂ ਨਾਲ ਲਿਜਾਂਦੇ ਹੈ। ਇਸ ਪ੍ਰਕਾਰ ਜਮ ਦੇ ਮਾਰਗ ਦਾ, ਜੰਮਣ ਮਰਨ ਦਾ ਜਿਹੜਾ ਮਾਰਗ ਹੈ, ਪੰਥ ਪੈਂਡਾ, ਇਹ ਸੁਝਦਾ ਦਿਸਦਾ ਨਹੀਂ ਜੀਆਂ ਨੂੰ। ਬਹੁਤ ਜੇ ਪੈਂਡੇ ਮਹਾਂਦ ਗੁਵਾਰਾ, ਬੜਾ ਭਾਰੀ ਹਨੇਰ ਗੁਵਾਰ ਹੈ, ਜਿੱਥੇ 12 ਸੂਰਜ ਚੜ੍ਹ ਜਾਣ ਚਾਨਣ ਨਹੀਂ ਕਰ ਸਕਦੇ। ਜਦੋਂ ਕ੍ਰਿਸ਼ਨ ਜੀ ਆਪਣੇ ਗੁਰੂ ਸੰਦੀਪਨ ਦੇ ਪੁੱਤਰ ਲੈਣ ਵਾਸਤੇ ਗਏ ਹੈ, ਇਹਨੇ ਪੁੱਛਿਆ ਸੀ ਵੀ ਗੁਰਦਖਣਾ ਲਓ, ਤੁਸੀਂ ਮੈਨੂੰ ਸ਼ਸਤਰ ਵਿੱਦਿਆ ਸਿਖਾਈ ਹੈ। ਇਹਨਾਂ ਨੇ ਕਿਹਾ ਮੈਨੂੰ ਬ੍ਰਾਹਮਣੀ ਨੂੰ ਪੁੱਛ ਲੈਣ ਦੇ। ਸੰਦੀਪਨ ਦੇ ਘਰ ਵਾਲੀ ਨੇ ਕਿਹਾ ਮੇਰੇ ਪੁੱਤਰ ਜਮਨ ਮਾਰ ਲਏ ਹੈ, ਉਹ ਕ੍ਰਿਸ਼ਨ ਮੈਨੂੰ ਲਿਆ ਦੇਵੇ। ਕ੍ਰਿਸ਼ਨ ਜੀ ਉਸ ਵਕਤ ਗਏ ਜਦੋਂ ਜਮਪੁਰੀ ਨੂੰ, ਰਸਤੇ ਵਿੱਚ ਦਾਰਕ ਇਹਨਾਂ ਰਸਵਾਹੀ ਸੀ, ਉਸ ਨੂੰ ਰਸਤਾ ਨਾ ਦਿਸੇ ਤੇ ਉਸ ਵੇਲੇ ਕਿਹਾ ਕ੍ਰਿਸ਼ਨ ਜੀ ਨੇ, ਹੇ ਦਾਰਕ, ਇਹ ਐਡਾ ਭਿਆਨਕ ਹਨੇਰਾ, ਜੇ 12 ਸੂਰਜ ਚੜ੍ਹ ਜਾਣ ਉਹ ਵੀ ਕਾਲੇ ਤਵੇ ਵਰਗੇ ਹੋ ਜਾਣਗੇ, ਇੱਥੇ ਰੋਸ਼ਨੀ ਨਹੀਂ ਕਰ ਸਕਣਗੇ। ਆਪਾਂ ਨੂੰ ਜਿਹੜੀਆਂ ਰਸ ਦੀਆਂ ਲੀਹਾਂ ਦਿਸਦੀਆਂ, ਇਹ ਸੁਦਰਸ਼ਨ ਚੱਕਰ ਦੀ ਲੋ ਨਾਲ ਆਪਾਂ ਵੇਖਦੇ ਜਾ ਰਹੇ ਹਾਂ। ਇਸ ਪ੍ਰਕਾਰ ਜਮ ਮਾਰਗ ਤੋਂ ਜਾ ਕੇ ਕ੍ਰਿਸ਼ਨ ਜੀ ਸੰਦੀਪਨ ਗੁਰੂ ਦੇ 8 ਪੁੱਤਰ ਜਿਹੜੇ ਜਮ ਨੇ ਮਾਰ ਲਏ ਸੀ ਉਹ ਲਿਆਇਆ ਸੀ, ਵਾਪਸ ਕੀਤੇ ਸੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਇਹੋ ਜਿਹਾ ਹੈ। ਫਿਰ ਮਹਾਰਾਜ ਜੀ ਨੂੰ ਉੱਥੇ ਮਰਦਾਨੇ ਨੂੰ ਵੀ ਦੱਸਿਆ, ਲੋਕਾਂ ਲੋਕ ਪਰਬਤ ਤੋਂ ਮਰਦਾਨਿਆਂ ਪਰੇ ਇੰਨਾ ਹੈ, ਜੇ ਕਿੰਨੇ ਹੀ ਸੂਰਜ ਚੜ੍ਹ ਜਾਣ ਫਿਰ ਵੀ ਹਨੇਰਾ ਨਹੀਂ ਚੱਕ ਸਕਦੇ, ਐਸਾ ਇਹ ਰਸਤਾ ਹੈ।
ਜਮ ਮਾਰਗ ਪੰਥ ਨਾ ਸੁਝਈ।
ਜਮਾਂ ਦੇ ਮਾਰਗ ਪੈਂਡੇ ਦਾ ਪੰਥ ਰਾਹ ਕੋਹਾਂ ਦਾ ਨਹੀਂ ਸੁਝੀ ਦਿਸਦਾ।
ਊਝੜ ਅੰਧ ਗੁਵਾਰੋ ਵਾ।
ਇਸੇ ਪ੍ਰਕਾਰ ਜੰਮਣ ਮਰਨ ਦਾ ਜਿਹੜਾ ਮਾਰਗ ਹੈ, ਪੰਧ ਰਸਤਾ ਪੰਥ, ਇਸ ਦੇ ਵਿੱਚ ਪਏ ਜੀਵਾਂ ਨੂੰ ਨਹੀਂ ਮੁਕਤ ਹੋਣਾ ਸੁਝਦਾ।
ਊਝੜ ਅੰਧ ਗੁਬਾਰੋ ਵਾ।
ਸੰਸਾਰ ਰੂਪੀ ਉਜਾੜ ਹੈ, ਅਗਿਆਨ ਦਾ ਹਨੇਰਾ ਹੈ, ਗੁਵਾਰ ਘੁੱਪ ਹਨੇਰਾ ਹੈ, ਹੱਥ ਪਸਾਰੇ ਨਹੀਂ ਦਿਸਦਾ ਦਾ ਵਿਸ਼ੇਸ਼ ਕਰਕੇ।
ਨਾ ਜਲ ਲੇਹ ਤੁਲਾਈਆ,
ਪਰਲੋਕ ਦੇ ਮਾਰਗ ਵਿੱਚ ਨਾ ਕਿਸੇ ਨੂੰ ਤੇ ਲੱਗੀ ਤੋਂ ਪਾਣੀ ਪੁੱਛਣਾ ਹੈ, ਨਾ ਪਾਲੇ 'ਚ ਲੇਫ ਕਿਸੇ ਨੂੰ ਦੇਣਾ, ਨਾ ਥੱਲੇ ਤਲਾਈ ਵਿਛਾਉਣ ਵਾਸਤੇ ਦੇਣੀ ਹੈ।
ਨਾ ਭੋਜਨ ਪ੍ਰਕਾਰੋ ਵਾ।
ਹੁਣ ਅਨੇਕ ਪ੍ਰਕਾਰ ਕਦੇ ਛੋਰੀਦਾਰ ਬਣਾ ਲੈਂਦਾ, ਕਦੇ ਸੁੱਕੇ ਬਣਾ ਲੈਂਦਾ, ਅਨੇਕ ਪ੍ਰਕਾਰ ਦਾ ਭੋਜਨ ਵੀ ਕਿਸੇ ਨਹੀਂ ਤੈਨੂੰ ਦੇਣਾ। ਵਿਸ਼ੇਸ਼ ਕਰਕੇ ਜਾਣ ਲੈ, ਉਦੋਂ ਤੇਰੀ ਇਹ ਹਾਲਤ ਹੋਊਗੀ ਰੂਹ ਦੀ।
ਭੋਜਨ ਭਾਉ ਨਾ ਠੰਡਾ ਪਾਣੀ,
ਨਾ ਕਿਸੇ ਨੂੰ ਤੈਨੂੰ ਭੋਜਨ ਦੇਣਾ ਹੈ, ਨਾ ਕਿਸੇ ਨੂੰ ਸਤਿਕਾਰ ਕਰਨਾ ਹੈ, ਨਾ ਠੰਡਾ ਪਾਣੀ ਪੀਣ ਨੂੰ ਦੇਣਾ ਤਿਹਾਏ ਮਰਦੇ ਨੂੰ,
ਨਾ ਕਾਪੜ ਸੀਗਾਰੂ।
ਨਾ ਤੈਨੂੰ ਕੱਪੜੇ ਪਾਉਣ ਨੂੰ ਦੇਣੇ ਹੈ, ਨੰਗਾ ਦੋ ਚੱਲਿਆ ਤਾਂ ਦਿਸੇ ਖਰਾ ਡਰਾਵਣਾ। ਇਹ ਨਾ ਸ਼ਿੰਗਾਰ ਤੇਰੇ ਹੋਣਗੇ, ਹੁਣ ਨੱਥ ਮਛਲੀਆਂ ਪਾਈ ਹੁੰਦੀ ਹੈ।
ਗਲ ਸੰਗਲ ਸਿਰ ਮਾਰੇ ਊਭੋ,
ਉਸ ਵੇਲੇ ਗਲ 'ਚ ਸੰਗਲ ਪਿਆ ਹੋਇਆ ਹੋਊਗਾ, ਸਿਰ ਦੇ ਉੱਤੇ ਖੜੇ ਜਮਦੂਤ ਮਾਰਨਗੇ ਸੋਟੇ।
ਨਾ ਦੀਸੈ ਘਰ ਬਾਰੂ।
ਉਦੋਂ ਤੇਰੇ ਜਿਹੜੇ ਘਰ ਤੇ ਬਾਹਰ ਬਗੀਚੇ ਹਵੇਲੀਆਂ ਬਣੀਆਂ ਹੋਈਆਂ ਇਹ ਵੀ ਨਹੀਂ ਦਿਸਣਗੇ, ਸਭ ਕੁਝ ਤੇਰਾ ਇੱਥੇ ਹੀ ਰਹਿ ਜਾਏਗਾ। ਕਿਉਂ ਨਹੀਂ ਕਿਸੇ ਨੂੰ ਪੁੱਛਣਾ ਵੀ ਹਵੇਲੀਆਂ ਵਾਲਾ ਘਰ ਬੂਹੇ ਵਾਲਾ, ਇਹਦਾ ਸਤਿਕਾਰ ਕਰੋ।
ਇਵ ਕੇ ਰਾਹੇ ਜੰਮਨ ਨਾਹੀ,
ਆ ਜਦੋਂ ਪਾਕਿਸਤਾਨ ਤੋਂ ਨਿਕਲ ਕੇ ਆਏ ਸੀ ਕੀ ਹਾਲਤ ਸੀ ਸਾਡੀ, ਜੇ ਪਰਲੋਕ ਦੀ ਹਾਲਤ ਇਦੋਂ ਵੀ ਭੈੜੀ ਦੁਰਦਸ਼ਾ ਹੋਵੇਗੀ। ਹਾਂਜੀ,
ਇਵ ਕੇ ਰਾਹੇ ਜੰਮਨ ਨਾਹੀ।
ਫੇਰ ਜਮਦੂਤਾਂ ਤੂੰ ਕਹੇਗਾ ਮੈਨੂੰ, ਮੈਂ ਨਾਮ ਹੁਣ ਜਪ ਲੈਂਦਾ, ਮੈਨੂੰ ਛੱਡ ਦਿਓ। ਉਦੋਂ ਕਹਿਣਗੇ ਜਿਵੇਂ ਕੋਈ ਕਿਸਾਨ ਘਰ ਵਿੱਚ ਲਿਆਵੇ ਦਾਣੇ, ਇਹ ਉਦੋਂ ਕਹੇ ਮੈਂ ਬੀਜਣ ਜਾਂਦਾ, ਉਦੋਂ ਕਹਿੰਦੇ ਸਿਆਣੇ ਵੀ ਹੁੰਦੇ ਜੰਮੇ ਬੀਜੇ ਹੋਏ ਨਹੀਂ ਹਰੇ ਹੁੰਦੇ। ਐਵੇਂ ਜਮਦੂਤ ਕਹਿਣਗੇ ਹੁਣ ਅੰਤ ਦੇ ਸਾਹ ਘੋਰ ਨੂੰ ਵੱਜਣ ਲੱਗ ਗਏ ਤੇ ਹੁਣ ਕਹਿੰਦਾ ਨਾਮ ਜਪਣਾ, ਇਹ ਇਸ ਵੇਲੇ ਦੇ ਬੀਜਿਆ ਹੋਇਆ ਹੁਣ ਜੰਮਣਾ ਨਹੀਂ, ਤੈਨੂੰ ਫਲ ਨਹੀਂ ਦੇ, ਮੁਕਤ ਨਹੀਂ ਕਰ ਸਕੇਗਾ, ਤੂੰ ਜਪ ਨਹੀਂ ਸਕੇਗਾ। ਇਹ ਤਾਂ ਜਬਲਕ ਵਿਕਲ ਭਈ ਨਹੀਂ ਬਾਨੀ, ਭਜ ਲਿਓ ਰੇ ਮਨ ਸਾਰੰਗ ਪਾਨੀ।
ਪਛਤਾਣੇ ਸਿਰ ਭਾਰੂ।
ਫਿਰ ਪਛਤਾਪ ਕਰੇਗਾ ਸਿਰ ਦੇ ਤੇ ਜਦੋਂ ਕਾਲ ਦਾ ਭਾਰ ਆ ਗਿਆ, ਬਿਪਤਾ ਪੈ ਗਈ।
ਬਿਨ ਸਾਚੇ ਕੋ ਬੇਲੀ ਨਾਹੀ।
ਫੇਰ ਪੜੋ ਇਹਨਾਂ ਸ਼ਲੋਕ ਤੋਂ
ਇਵ ਕੇ ਰਾਹੇ ਜਮ ਮਾਰਗ ਪੰਥ ਨਾ ਸੁਝਈ।
ਇਹ ਜੰਮਣ ਮਰਨ ਦਾ ਇਹੋ ਜਿਹਾ ਮਾਰਗ ਹੈ, ਇਹਦੇ ਪੈਂਡੇ ਰਸਤਾ ਨਹੀਂ ਸੁਝੇ, ਕਿੰਨੇ ਕੁ ਜਨਮ ਧਾਰ ਕੇ ਫਿਰ ਮੁਕਤ ਹੋ ਜਾਣਾ। ਜਿਸ ਪ੍ਰਕਾਰ 100-100 ਜਨਮ ਜਦੋਂ ਸੁਖਦੇਵ ਨੂੰ ਧਾਰਿਆ ਸੀ, ਕਹਿੰਦਾ ਮੈਂ 100 ਜਨਮ ਧਾਰੇ ਦੀ ਗੱਲ ਦੱਸਦਾ ਪਿਤਾ, ਮੈਂ ਬਿੱਲਾ ਬਣਦਾ ਰਿਹਾ, ਦੂਸਰੇ ਬਿੱਲੇ ਮੈਨੂੰ ਗਲ ਘੁੱਟ ਕੇ ਮਾਰਦੇ ਰਹੇ, ਫਿਰ ਮੈਂ ਗਧਾ ਬਣ ਕੇ ਧੋਬੀਆਂ ਦੇ ਡਿੱਕੇ ਆ ਗਿਆ, ਫਿਰ ਜਦੋਂ ਮੇਰੇ ਲਾਗਾ ਲੱਗ ਗਿਆ ਮੈਨੂੰ ਵਿੱਚੋਂ ਖੁੱਭਾ ਛੱਡ ਕੇ ਲੋਕ ਉੱਤੋਂ ਦੀ ਮੇਰੇ ਪੈਰ ਰੱਖ ਕੇ ਲੰਘਦੇ ਰਹੇ, ਇਹੋ ਜਿਹਾ ਔਕੜ ਸੀ। ਇਸ ਪ੍ਰਕਾਰ ਜੰਮਣ ਮਰਨ ਦਾ ਜਿਹੜਾ ਮਾਰਗ ਪੈਣਾ ਹੈ, ਇਸ ਪ੍ਰਕਾਰ ਜੂਨਾਂ ਨੂੰ ਦਿਸਦੀਆਂ ਨਹੀਂ, ਕਿੰਨੀਆਂ ਕੁ ਭੋਗਣੀਆਂ ਪੈਂਦੀਆਂ ਹਨ।
ਉਜੜ ਅੰਧ ਗੁਬਾਰੂ,
ਸੰਸਾਰ ਰੂਪੀ ਉਜਾੜ ਤੇ ਅੰਧ ਅਗਿਆਨ ਦਾ ਗੁਬਾਰ ਅੰਧੇਰਾ ਅਵਰਨ ਦਾ ਪੜਦਾ ਵਿਸ਼ੇਸ਼ ਕਰਕੇ ਬਣਿਆ ਰਹਿੰਦਾ ਹੈ।
ਨਾ ਜਲ ਲੇਹ ਤੁਲਾਈਆ।
ਨਾ ਉੱਥੇ ਪ੍ਰੇਮ ਰੂਪੀ ਜਲ ਮਿਲਣਾ ਹੈ, ਨਾ ਭਗਤੀ ਰੂਪ ਨਾ ਗਿਆਨ ਰੂਪੀ ਰਜਾਈ ਪ੍ਰਾਪਤ ਹੋਣੀ ਹੈ, ਨਾ ਭਗਤੀ ਰੂਪ ਤਲਾਈ ਮਿਲਣੀ ਹੈ, ਤੁਮਤਾ ਬਿਰਤੀ ਰੂਪ ਤਲਾਈ ਨਹੀਂ,
ਨਾ ਭੋਜਨ ਪ੍ਰਕਾਰੋ ਵਾ।
ਅਤੇ ਨਾ ਨਾਨਾ ਤਰ੍ਹਾਂ ਦੇ ਭੋਜਨ ਜਿਹੜੇ ਅਨੇਕ ਪ੍ਰਕਾਰ ਦੇ ਖਾਣੇ ਆ, 36 ਪ੍ਰਕਾਰ ਦੇ, ਇਹ ਵੀ ਨਹੀਂ ਮਿਲਣੇ ਹਨ। ਨਾ ਸਰਵਣ ਦੇ ਸਲੂਣੇ ਭੋਜਨ ਮਿਲਣੇ ਹੈ, ਨਾ ਮੰਨਣ ਦੇ ਉਸ ਵੇਲੇ ਮਿੱਠੇ ਭੋਜਨ ਮਿਲਣੇ ਹੈ।
ਭੋਜਨ ਭਾਉ ਨਾ ਠੰਡਾ,
ਪ੍ਰਕਾਰੋ ਨਾ ਅਨੇਕ ਪ੍ਰਕਾਰ ਦੇ ਖੱਟੇ ਸਲੂਣੇ ਆਦਿਕ ਸਰਵਣ ਗਿਆਨ ਮੰਨਣ ਗਿਆਨ ਆਦਿਕ ਜਾਂ ਖੱਟ ਪ੍ਰਕਾਰ ਦਾ ਸਰਵਣ ਸਲੂਣੇ ਹਨ।
ਭੋਜਨ ਭਾਉ ਨਾ ਠੰਡਾ ਪਾਣੀ,
ਨਾ ਉਸ ਵੇਲੇ ਕਿਸੇ ਨੂੰ ਬ੍ਰਹਮ ਗਿਆਨ ਰੂਪੀ ਭੋਜਨ ਦੇਣਾ ਹੈ, ਨਾ ਕਿਸੇ ਨੂੰ ਭਾਵਨਾ ਸਰਧਾ ਕਰਨੀ ਹੈ, ਨਾ ਠੰਡਾ ਪ੍ਰੇਮ ਰੂਪੀ ਪਾਣੀ ਤੈਨੂੰ ਦੇਣਾ ਹੈ।
ਨਾ
ਸੀਤਲ ਸ਼ਾਂਤ ਕਰਨ ਵਾਲਾ ਪ੍ਰੇਮ ਕਰਨਾ ਜਿਹੜਾ,
ਕਾਪੜ ਸੀਗਾਰੋ।
ਨਾ ਸਾਧਨਾਂ ਦੇ ਕੱਪੜੇ ਤੈਨੂੰ ਮਿਲਣੇ ਹੈ, ਨਾ ਸ਼ਿੰਗਾਰ ਤਰਾਟਕ ਸਾਧਨ ਦੇ ਤੇਰੇ ਦਸਵੇਂ ਦਵਾਰ ਪ੍ਰਾਣ ਤੇ ਆਉਂਦੇ ਸ਼ਿੰਗਾਰ ਰਹਿਣੇ ਹੈ।
ਗਲ ਸੰਗਲ ਸੁਮਾਰੇ ਊਭੋ,
ਉਸ ਵਿੱਚ ਨਾਨਕ ਔਗਣ ਜੇਤੜੇ ਤੇਤੇ ਗਲਨ ਜੰਜੀਰ, ਜਿੰਨੇ ਔਗਣੇ ਉਹ ਗਲ 'ਚ ਸੰਗਲ ਪਏ ਹੋਣਗੇ, ਸਿਰ ਤੇ ਖੜੇ ਜਮਦੂਤ ਕੁੱਟਣਗੇ।
ਨਾ ਦੀਸੈ ਘਰ ਬਾਰੋ।
ਉਦੋਂ ਘਰ ਤੇਰਾ ਸੂਖਮ ਸਰੀਰ ਸਥੂਲ ਸਰੀਰ ਵਾਲਾ ਨਹੀਂ ਦਿਸੇਗਾ ਦੁਨੀਆ ਦੇ ਤਾਈਂ।
ਇਵ ਕੇ ਰਾਹੇ ਜੰਮਨ ਨਾਹੀ,
ਉਸ ਵੇਲੇ ਕਹੇਗਾ ਮੈਂ ਭਜਨ ਕਰਨਾ, ਜਮਦੂਤ ਕਹਿਣਗੇ ਹੁਣ ਦਾ ਰਾਹਿਆ ਬੀਜਿਆ ਹੋਇਆ, ਹੁਣ ਦਾ ਜਪਿਆ ਨਹੀਂ ਜੰਮਦਾ, ਫਲ ਨਹੀਂ ਦੇਵੇਗਾ ਤੈਨੂੰ।
ਪਛਤਾਣੇ ਸਿਰ ਭਾਰੂ।
ਸਿਰ ਤੇ ਪਾਪਾਂ ਦਾ ਭਾਰ ਆ ਜਾਊਗਾ, ਮਾਤਾ ਦੇ ਗਰਭ ਦੇ ਸਿਰ ਭਾਰ ਲਮਕੇਗਾ, ਫਿਰ ਪਸ਼ਚਾਤਾਪ ਕਰੇਗਾ।
ਬਿਨ ਸਾਚੇ ਕੋ ਬੇਲੀ ਨਾਹੀ,
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਕੋਈ ਵੀ ਬੇਲੀ ਸਹਾਇਕ ਨਹੀਂ ਤੇਰਾ ਹੋਵੇਗਾ।
ਸਾਚਾ ਇਹੋ ਵਿਚਾਰੂ।
ਇਹ ਸੱਚਾ ਵਿਚਾਰ ਤੇਰੇ ਤੋਂ ਹੀ ਕਥਨ ਕਰਦੇ ਹਾਂ, ਦੱਸਦੇ ਹਾਂ।
ਬਾਬਾ ਰੋਵਹਿ ਰਵਹਿ ਸੋ ਜਾਣੀਐ,
ਬਾਬਾ ਸਤਿਗੁਰੂ ਜੀ ਕਹਿੰਦੇ ਨੇ, ਭਾਈ ਜਗਿਆਸੂ ਰੋਵੈ ਰਵੈ, ਜਿਹੜਾ ਪਰਮੇਸ਼ਰ ਦੇ ਉਚਾਰਨ ਵਿੱਚ ਰੋਵੇ ਉਹਦਾ ਰੋਣਾ ਸਫਲਾ ਜਾਣਿਆ ਜਾਂਦਾ ਵੀ ਹੇ ਮਹਾਰਾਜ ਮੇਥੋਂ ਭਜਨ ਕਿਉਂ ਨਹੀਂ ਹੁੰਦਾ। ਇਹ ਵਾਹਿਗੁਰੂ ਦੇ ਭਜਨ 'ਚ ਰਮਣ ਵਿੱਚ, ਉਹਦੇ ਵਿੱਚ ਭੇਦ ਹੋਣ ਵਿੱਚ, ਉਹਦੇ ਉਚਾਰਨ ਵਿੱਚ ਵਿਰਾਗ ਕਰੇ, ਉਹ ਰੋਇਆ ਹੋਇਆ ਜਾਣੀ ਦਾ ਸਫਲਾ।
ਮਿਲ ਰੋਵੈ ਗੁਣ ਸਾਰੇ ਵਾ।
ਮਿਲ ਕਰਕੇ ਸੰਤਾਂ ਦੇ ਕੋਲੇ ਰੋਵੇ, ਯਤਨ ਕਰੇ ਗੁਣਾਂ ਨੂੰ ਸੰਭਾਲਣ ਵਾਸਤੇ ਵਾ ਵਿਸ਼ੇਸ਼ ਕਰਕੇ ਐਸਾ ਮਿਲ ਕੇ ਵਿਰਾਗ ਕਰੇ, ਰੰਗ ਹੱਸੇ ਰੰਗ ਰੋਵੇ, ਚੁੱਪ ਹੀ ਕਰ ਜਾ ਹੈ।
ਰੋਵੈ ਮਾਇਆ ਮੁਠੜੀ,
ਦੁਨੀਆ ਤਾਂ ਮਾਇਆ ਦੀ ਲੁੱਟੀ ਹੋਈ ਮਾਇਆ ਵਾਸਤੇ ਰੋ ਰਹੀ ਹੈ,
ਧੰਦੜਾ ਰੋਵਣ ਹਾਰੇ ਵਾ।
ਜਾਂ ਧੰਦਾ ਹੈ ਰੋਂਦੇ ਵੀ ਸਾਡਾ ਕੰਮ ਨਹੀਂ ਆ ਸਰਦਾ, ਕਿਉਂ ਰੋਣ ਵਾਲੇ ਵਿਸ਼ੇਸ਼ ਕਰਕੇ।
ਧੰਦਾ ਰੋਵੈ ਮੈਲ ਨਾ ਧੋਵੈ,
ਧੰਦਿਆਂ ਵਾਸਤੇ ਰੋਂਦੇ ਐ, ਪਾਪਾਂ ਦੀ ਮੈਲ ਨਹੀਂ ਧੋਂਦੇ ਅੰਦਰੋਂ ਵਿਦਿਆ ਦੀ।
ਸੁਪਨੰਤਰ ਸੰਸਾਰੂ।
ਇਹ ਸੰਸਾਰ ਰੂਪੀ ਸੁਪਨੇ ਦੇ ਅੰਦਰ ਆਏ ਹੋਏ ਜੀਵ ਹਨ ਸੁਪਨਾ ਵੀ।
ਜਿਉ ਬਾਜੀਗਰ ਭਰਮੈ ਭੂਲੈ,
ਜਿਵੇਂ ਕੋਈ ਬਾਜੀਗਰ ਦਾ ਤਮਾਸ਼ਾ ਸੱਚਾ ਸਮਝ ਕੇ ਉਹ ਕਈਆਂ ਸੰਚਿਆਂ ਦੀਆਂ ਮੋਹਰਾਂ ਵਿਖਾ ਦਿੰਦਾ, ਕਈਆਂ ਰਾਜਾਂ ਦੇ ਨੋਟ ਵਿਖਾ ਦਿੰਦਾ। ਮਾਇਆ ਸੱਚੀ ਜਾਣ ਕੇ ਕੋਈ ਭਰਮ 'ਚ ਭੁੱਲ ਜਾਵੇ।
ਝੂਠ ਮੁੱਠੀ ਅਹੰਕਾਰੂ,
ਇਸੇ ਪ੍ਰਕਾਰ ਬਾਜੀਗਰ ਈਸ਼ਵਰ ਨੇ ਇਹ ਸੰਸਾਰ ਰੂਪੀ ਭਰਮ ਪਾ ਕੇ ਅਨੇਕ ਤਰ੍ਹਾਂ ਪਦਾਰਥ ਦਿਖਾਤੇ ਭਰਮ ਵਿੱਚ ਭੁੱਲ ਗਏ। ਮਾਇਆ ਰੂਪੀ ਬਾਜੀਗਰ ਦੀ ਬਾਜੀ 'ਚ ਭਰਮ ਵਿੱਚ ਜੀਵ ਭੁੱਲ ਗਏ ਹਨ। ਜਿਵੇਂ ਇਉਂ ਝੂਠੇ ਹੰਕਾਰ ਵਿੱਚ ਸ੍ਰਿਸ਼ਟੀ ਲੁੱਟੀ ਗਈ ਹੈ।
ਝੂਠ ਮੁੱਠੀ ਅਹੰਕਾਰੂ। ਆਪੇ ਮਾਰਗ ਪਾਵਨ ਹਾਰਾ,
ਹੇ ਸਾਧ ਸੰਗਤ ਜੀ, ਆਪ ਹੀ ਗੁਰਾਂ ਦੀ ਸੰਗਤ ਦੁਆਰਾ ਭਾਵ ਭਗਤੀ ਗਿਆਨ ਸਹਿਤ ਰਸਤੇ ਪਾਉਣ ਵਾਲਾ ਹੈ।
ਆਪੇ ਕਰਮ ਕਮਾਏ।
ਆਪ ਹੀ ਨਿਸ਼ਕਾਮ ਕਰਮਾਂ ਨੂੰ ਕਮਾਉਣ ਵਾਲੇ ਅਧਿਕਾਰੀ ਹਨ। ਆਪ ਹੀ ਕਰਮ ਸੰਚਿਤ ਕਰਮਾਂ ਨੂੰ ਕਰਨ ਵਾਲੇ, ਕਿਰੇਮਾਨ ਕਰਮਾਂ ਨੂੰ ਕਰਨ ਵਾਲੇ, ਪਰਾਰਬਧ ਰੂਪ ਕਰਮਾਂ ਨੂੰ ਕਮਾਉਣ ਵਾਲੇ ਜੀਵ ਹੈ। ਆਪ ਹੀ ਕਰਮ ਸਕਾਮ ਕਰਮਾਂ ਨੂੰ ਕਮਾਉਣ ਵਾਲੇ, ਨਿਖਿੱਧ ਕਰਮਾਂ ਨੂੰ ਕਮਾਉਣ ਵਾਲੇ ਹੈ। ਆਪ ਹੀ ਨਿਸ਼ਕਾਮ ਕਰਮ ਜਿਹਨਾਂ ਤੋਂ ਕਰਾ ਦੇਵੇ ਨਿਹਾਲ ਹੁੰਦੇ ਹੈ।
ਨਾਮ ਰਤੇ ਗੁਰ ਪੂਰੈ ਰਾਖੇ,
ਜਿਹੜੇ ਮਹਾਰਾਜ ਦੇ ਨਾਮ ਵਿੱਚ ਰੰਗੇ ਹੈ, ਉਹ ਪੂਰਨ ਸਤਿਗੁਰਾਂ ਨੇ ਕਿਰਪਾ ਕਰਕੇ ਉਹਨੇ ਰੱਖਿਆ ਕੀਤੀ ਹੈ।
ਨਾਨਕ ਸਹਿਜ ਸੁਭਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਸ਼ਾਂਤੀ ਸੁਭਾਅ ਸਹਿਜੇ ਸਰੂਪ ਨੂੰ ਸੁਭਾਅ ਪ੍ਰਕਾਸ਼ ਹੈ ਉਹਨਾਂ ਦੇ ਅੰਦਰ, ਉਹ ਮੁਕਤ ਹੋ ਗਏ ਹਨ।
ਆਪੇ ਮਾਰਗ ਪਾਵਨ ਹਾਰਾ, ਆਪੇ ਕਰਮ ਕਮਾਏ। ਨਾਮ ਰਤੇ ਗੁਰ ਪੂਰੈ ਰਾਖੇ, ਨਾਨਕ ਸਹਿਜ ਸੁਭਾਏ।
ਵਾਹਿਗੁਰੂ ਪੂਰੈ ਰਾਖੇ, ਨਾਨਕ ਸਹਿਜ ਸੁਭਾਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।